ਕਲੂ ਕਾਲ ਦੇ ਵਿੱਚ ਨਾਮ ਸਿਮਰਨ ਜਿੱਥੇ, ਉੱਥੇ ਕੀਰਤਨ, ਇਸ ਦੀ ਪ੍ਰਧਾਨਤਾ। ਸੰਗੀਤ ਦੁਆਰਾ ਮਨ ਜਲਦੀ ਇਕਾਗਰ ਹੋ ਜਾਇਆ ਕਰਦਾ ਹੈ। ਸੋ ਬਿਰਤੀ ਟਿਕਾ ਕੇ ਆਪਣੇ ਮਨ ਨੂੰ ਇਕਾਗਰ ਕਰਨ ਵਾਸਤੇ ਵਾਹਿਗੁਰੂ ਦੇ ਪਿਆਰ ਵਿੱਚ ਹਰੀ ਕੀਰਤਨ ਕਰਨਾ। ਜਿਹੜਾ ਇਉਂ ਨਿਸ਼ਕਾਮ ਨਿਰਮਾਣ ਨਿਰਬਾਣ ਹਰੀ ਕੀਰਤਨ ਕਰਦਾ ਹੈ, ਉਹ ਆਪ ਵੀ ਤਰਦਾ ਹੈ, ਕੁਲਾਂ ਨੂੰ ਵੀ ਤਾਰਦਾ। ਰੱਬ ਦੀ ਦਰਗਾਹ ਵਿੱਚ ਇੱਜ਼ਤ ਸਤਿਕਾਰ ਨਾਲ ਜਾਂਦਾ ਹੈ ਮਰਨ ਤੋਂ ਬਾਅਦ। ਸਾਧ ਸੰਗਤ, ਦੁਨੀਆ ਵਿੱਚ ਨਿਗਾਹ ਮਾਰ ਕੇ ਵੇਖੋ, ਜਿਹੜਾ ਆਉਂਦਾ 4 ਦਿਨ ਕੱਟ ਕੇ ਤੁਰ ਜਾਂਦਾ। ਵੱਡਿਆਂ ਵੱਡਿਆਂ ਵੱਲ ਨਿਗਾਹ ਮਾਰੋ, ਇਹੋ ਜਿਹੇ ਪੁਰਸ਼ ਵੀ ਦੁਨੀਆ ਤੇ ਹੋ ਚੁੱਕੇ ਜੋ ਧਰਤੀ ਨੂੰ ਕਾਗਜ਼ ਵਾਂਗੂ ਲਪੇਟਣ ਨੂੰ ਸਮਰੱਥ ਸਨ, ਧਰਤੀ ਨੂੰ ਫੂਕ ਉਡਾ ਕੇ ਉਡਾ ਦੇਣ, ਫੂਕ ਮਾਰ ਕੇ ਉਡਾ ਦੇਣ ਨੂੰ ਸਮਰੱਥ ਸਨ। ਅੱਜ ਕਿੱਥੇ ਹਨ ਉਹ ਬੜੇ ਬੜੇ ਰਾਜੇ ਰਾਣੇ, ਬਾਦਸ਼ਾਹ, ਸਮਰੱਥ ਪੀਰ ਪੈਗੰਬਰ ਔਲੀਏ? ਦੁਨੀਆ ਤੇ ਕੋਈ ਨਜ਼ਰ ਨਹੀਂ ਆਉਂਦਾ। ਔਰ ਆਮ ਲੋਕਾਂ ਦੀ ਗਿਣਤੀ ਤਾਂ ਕਰਨੀ ਹੀ ਕੀ ਹੈ। ਸੋ ਇਸ ਕਰਕੇ ਸੰਸਾਰ ਮੁਸਾਫਰਖਾਨਾ ਹੈ। ਇਸ ਤੋਂ ਸੰਸਾਰ ਦੀ ਵੱਡੀ ਮਹੱਤਤਾ, ਵੱਡੀ ਹਸਤੀ ਕੋਈ ਯਾਨੀ ਤਾਂ ਤੇ ਇਸ ਨਾਸਵੰਤ ਸੰਸਾਰ ਦੇ ਵਿੱਚ ਜਿੱਥੇ ਸਿਰਫ 4 ਦਿਨ ਕੱਟਣੇ ਹਨ, ਉੱਥੇ ਭਜਨ ਤੋਂ ਬਿਨਾਂ ਸਿਵਾਏ ਸਿਰਦਰਦੀ ਤੇ ਹੋਰ ਹਾਸਲ ਕੀ ਹੈ ਇਨਸਾਨ? ਕੀ ਖੱਟ ਜਾਊਗਾ? ਕੁਛ ਨਹੀਂ। ਹਾਂਜੀ ਜੀ, ਇੱਥੇ ਕੁਝ ਬਣਾ ਗਿਆ, ਅੱਗੇ ਲੈ ਗਿਆ। ਜਿਹਨੇ ਆਪਣਾ ਨਾ ਕੁਝ ਸਵਾਰਿਆ, ਉਹਨੇ ਕੀ ਕੀਤਾ? ਕੁਝ ਵੀ ਨਹੀਂ ਕੀਤਾ। ਤਾਂ ਤੇ ਦੁਨੀਆ ਵਿੱਚ ਮਾਨੁਖ ਸਰੀਰ ਧਾਰ ਕੇ ਵਿਵਹਾਰ ਕਾਰ ਕਰੋ ਨੇਕ ਨੀਅਤੀ ਨਾਲ, ਅੱਛਾ ਹੈ, ਕਰਨਾ ਬਣਦਾ ਹੈ। ਲੇਕਿਨ ਜਿਹਨੇ ਪਰਮਾਰਥਕ ਫਰਜ਼ ਭੁਲਾ ਦਿੱਤਾ, ਉਸਨੇ ਤਾਂ ਮਾਨੋ ਕੁਛ ਵੀ ਨਾ ਕੀਤਾ। ਉਹਨੇ ਤਾਂ ਮਨੁੱਖਾਂ ਦੇ ਜੂਏ ਵਿੱਚ ਹਾਰਤੀ ਮਾਨੋ। ਚੱਲੇ ਜੁਆਰੀ ਦੋਏ ਹੱਥ ਝਾੜ। ਉਹਨਾਂ ਦੀ ਤੇ ਇਹੀ ਜਿਹੀ ਹਾਲਤ ਹੈ ਜਿਵੇਂ ਜੂਏਬਾਜ਼ ਜੂਆ ਖੇਲ ਕੇ ਬਸ ਕੰਨੀਆਂ ਝਾੜ ਕੇ ਤੁਰ ਜਾਂਦਾ ਹੈ, ਇਉਂ ਦੁਨੀਆ ਤੋਂ ਤੁਰ ਜਾਏਗਾ, ਪਤਾ ਨਹੀਂ ਕਿਹੜੇ ਜਹੰਨਮ ਵਿੱਚ ਤੇ ਫਿਰੇਗਾ। ਤਾਂ ਤੇ ਇਸ ਮਾਨੁਖ ਤਨ ਨੂੰ ਬੇਅਰਥ ਨਹੀਂ ਜਾਣ ਦੇਣਾ ਚਾਹੀਦਾ। ਸੌਖਾ ਮਾਰਗ, ਸੌਖਾ ਉਪਾਅ, ਸੌਖਾ ਰਸਤਾ, ਜਿਸ ਨੂੰ ਹਰ ਇੱਕ ਅਪਣਾ ਸਕਦਾ ਹੈ, ਹਰ ਇੱਕ ਦੇ ਕਰਨ ਦਾ ਹੈ, ਸਿਮਰਨ, ਹਰੀ ਸਿਮਰਨ ਔਰ ਹਰੀ ਕੀਰਤਨ। ਇਸ ਦੁਆਰਾ ਆਪਣੇ ਜਨਮ ਨੂੰ ਸਫਲਾ ਕਰਨ ਦੀ ਕੋਸ਼ਿਸ਼ ਕਰੋ। ਇਸ ਸਮੇਂ ਦਾ ਮਾਰਗ ਇਹੀ ਦੱਸਿਆ ਹੈ। ਕਲਯੁਗ ਦੇ ਵਿੱਚ ਕਲਹ ਕਲੇਸ਼ ਦਾ ਜ਼ਮਾਨਾ ਸਾਧ ਸੰਗਤ। ਕਲਯੁਗ ਹੋਰ ਕੁਛ ਨਹੀਂ, ਕਲਯੁਗ ਦੇ ਸਿੰਗ ਨਹੀਂ, ਪੂੰਛ ਨਹੀਂ, ਮੂੰਹ ਨਹੀਂ, ਸਿਰ ਨਹੀਂ। ਇਹ ਕਲਹ ਕਲੇਸ਼ ਦਿਲਾਂ ਦੇ ਵਿੱਚ ਜਿਹੜਾ ਵਧ ਰਿਹਾ ਹੈ, ਇਸ ਨੂੰ ਕਲਯੁਗ ਕਿਹਾ ਜਾਂਦਾ ਹੈ।
ਸੋ ਇਸ ਕਲਹ ਕਲੇਸ਼ ਤੋਂ ਬਚਣ ਵਾਸਤੇ, ਮਨ ਦੀ ਸ਼ਾਂਤੀ ਦੇ ਵਾਸਤੇ ਮਨ ਦਾ ਹੀ ਸਾਧਨ ਚਾਹੀਦਾ ਹੈ। ਮਨ ਦਾ ਸਾਧਨ ਹੈ ਭਜਨ ਬਾਣੀ। ਸੋ ਮਨ ਨੂੰ ਇਸ ਦੇ ਆਸਰੇ ਇਕਾਗਰ ਕੀਤਾ ਜਾਵੇ, ਕਲਹ ਕਲੇਸ਼ ਤੋਂ ਉੱਚਾ ਉਠਾ ਦਿੱਤਾ ਜਾਵੇ, ਫਿਰ ਮਨ ਸ਼ਾਂਤ ਔਰ ਸੁਖੀ ਰਹਿ ਸਕਦਾ ਹੈ। ਜਿਹੜੇ ਬਾਹਰ ਸਾਧਨ, ਉਹ ਸਰੀਰ ਦੇ ਸਾਧਨ ਹੈ, ਉਹ ਮਨ ਨੂੰ ਕੈਸੇ ਕਲਹ ਕਲੇਸ਼ ਤੋਂ ਬਚਾ ਸਕਣਗੇ? ਤਾਂ ਤੇ ਮਨ ਨੂੰ ਕਲਹ ਕਲੇਸ਼ ਤੋਂ ਬਚਾਉਣ ਵਾਸਤੇ ਮਾਨਸਿਕ ਸਾਧਨ ਹੀ ਸ੍ਰੇਸ਼ਟ ਹੈ। ਤਦੇ ਗੁਰੂ ਬਾਬਾ ਜੀ ਨੇ ਇਹ ਨਾਮ ਦਾ ਸਿਮਰਨ ਔਰ ਨਾਮ ਦਾ ਕੀਰਤਨ, ਇਹ ਸਾਨੂੰ ਆ ਕੇ ਥਾਂ ਥਾਂ ਸੱਤਾਂ ਦੀਪਾਂ ਨਵਾਂ ਖੰਡਾਂ ਦੇ ਵਿੱਚ ਫਿਰ ਕੇ ਇਹ ਸਿੱਖਿਆ ਦਿੱਤੀ। ਗੁਰਸਿੱਖੀ ਭਗਤੀ ਮਾਰਗ ਸੌਖੇ ਅਸੂਲ ਹਨ ਜਿਸ ਦੇ ਉਹ ਦ੍ਰਿੜ ਕਰਵਾਇਆ ਤੇ ਥਾਂ ਥਾਂ ਇਹ ਉੱਚੀ ਆਵਾਜ਼ ਨਾਲ ਹੋਕਾ ਦਿੱਤਾ, ਹੁਣ ਕਲਯੁਗ ਆ ਗਿਆ, ਵਾਹਿਗੁਰੂ ਦਾ ਨਾਮ ਜਪ ਕੇ ਜਨਮ ਸਫਲਾ ਕਰ ਲਓ। ਕਲੂ ਆਇਓ ਰੇ ਹਰੀ ਨਾਮ ਬੀਜ ਲੋ, ਕਲੂ ਆਇਓ ਰੇ ਹਰੀ ਨਾਮ ਬੀਜ ਲੋ। ਆ ਸਮਾਂ, ਇਹ ਯੁੱਗ ਵਾਹਿਗੁਰੂ ਦੇ ਸਿਮਰਨ ਕੀਰਤਨ ਦਾ ਹੈ, ਸੌਖਾ ਉਪਾਅ ਹੈ। ਇਨਸਾਨ ਜਦੋਂ ਦੁਨੀਆ ਦੇ ਧੰਦਿਆਂ ਵਿੱਚ ਲੱਗ ਕੇ ਆਪਣੇ ਅੱਗੇ ਪਿੱਛੇ ਦੀ ਵਿਚਾਰ ਨਹੀਂ ਕਰਦਾ, ਉਸ ਮੌਕੇ ਤਾਂ ਇਸ ਨੂੰ ਸਮਝ ਹੀ ਨਹੀਂ ਪੈਂਦੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਜਿਵੇਂ ਅੰਧੇਰੇ ਵਿੱਚ ਹਰ ਇੱਕ ਨੂੰ ਠੇਡੇ ਹੀ ਖਾਣੇ ਪੈਂਦੇ ਹਨ, ਰੋਸ਼ਨੀ ਹੋਵੇ ਆਰਾਮ ਨਾਲ ਸਫ਼ਰ ਤੈਅ ਕਰਦਾ ਹੈ। ਇਸੇ ਤਰ੍ਹਾਂ ਵਿਚਾਰ ਰੂਪੀ ਰੋਸ਼ਨੀ ਤੋਂ ਬਿਨਾਂ ਠੇਡੇ ਹੀ ਖਾਣੇ ਜ਼ਿੰਦਗੀ ਦੇ ਵਿੱਚ, ਸਿਵਾਏ ਸਿਰਦਰਦੀ ਤੇ ਹਾਸਲ ਕੁਛ ਨਹੀਂ ਸਾਧ ਸੰਗਤ। ਅਤੇ ਜਿਹੜਾ ਸਮਾਂ ਸਤਸੰਗ ਵਿੱਚ ਵਾਹਿਗੁਰੂ ਦੇ ਜਸ ਵਿੱਚ ਗੁਜ਼ਰਦਾ ਉਹੀ ਸੁਖ ਰੂਪ ਹੈ, ਸ਼ਾਂਤ ਰੂਪ ਹੈ, ਲੇਖੇ ਵਿੱਚ ਵੀ ਹੈ। ਵਾਹਿਗੁਰੂ ਦੇ ਭਜਨ ਵਿੱਚ ਗੁਜ਼ਰਦਾ ਉਹ ਵੀ ਲੇਖੇ, ਬਾਕੀ ਹੋਰ ਸਮਾਂ ਕਿਸੇ ਕੰਮ ਨਹੀਂ। ਸੋ ਜਦੋਂ ਇਹ ਦੁਨੀਆ ਤੋਂ ਬੰਦਾ ਮੁਸਾਫਰ ਹੋ ਕੇ ਤੁਰਦਾ ਹੈ, ਅਗਲੇ ਲੋਕ ਨੂੰ ਧਾਈ ਕਰਦਾ ਹੈ, ਉਦੋਂ ਪਤਾ ਲੱਗਦਾ ਹੈ ਕੋਈ ਚੀਜ਼ ਇਸ ਦੇ ਨਾਲ ਨਹੀਂ ਜਾਂਦੀ ਸਿਵਾਏ ਇਸ ਦੇ ਕਰਮਾਂ ਦੇ ਫਲ ਦੇ, ਸਿਵਾਏ ਇਸ ਦੇ ਸ਼ੁਭ ਸ਼ੁਭ ਦੇ। ਤਦੇ ਗੁਰੂ ਬਾਬਾ ਜੀ ਕਹਿੰਦੇ ਨੇ, ਮਰਦਾਨਿਆਂ ਵਾਲਿਆ, ਇਸ ਇਨਸਾਨ ਦੇ ਜੀਵ ਦੇ ਤਿੰਨ ਮਿੱਤਰ ਹਨ, ਭਾਵੇਂ ਉਹਨਾਂ ਦੀ ਮਿੱਤਰਤਾ ਹੀ ਆਪਣੇ ਆਪਣੇ ਥਾਵੀਂ ਹੈ, ਸੰਬੰਧੀ ਹਨ, ਧਨ ਹੈ ਔਰ ਕਰਮ ਹਨ।
ਧਨ ਉਤਨੀ ਦੇਰ ਤੱਕ ਜਿੰਨੀ ਦੇਰ ਸਰੀਰ 'ਚ ਪ੍ਰਾਣ ਚੱਲਦੇ ਹਨ, ਕਾਰਜ ਸਿੱਧੀ ਵਾਸਤੇ ਬਣਿਆ, ਜਿਸ ਦੇ ਨਾਲ ਕੁੱਲੀ ਜੁੱਲੀ ਗੁੱਲੀ ਖਰੀਦਣੀ ਹੈ, ਹੋਰ ਕੁਝ ਨਹੀਂ ਧਨ ਦਾ ਮਤਲਬ। ਧਨ ਕਮਾਉਣ ਵਾਸਤੇ ਧਨ ਉਤਨਾ ਕਮਾਉਣਾ ਚਾਹੀਦਾ ਜਿਹਦਾ ਸਰੀਰ ਦਾ ਨਿਰਵਾਹ ਚੱਲੇ। ਜ਼ਿਆਦਾ ਕੁਛ ਹੈ ਜਿਹੜਾ, ਸੋ ਇਸ ਦੇ ਕੰਮ ਤਾਂ ਓਨਾ ਕੁ ਆਉਣਾ। ਸੋ ਦੂਸਰੇ ਸੰਬੰਧੀਆਂ ਦੀ ਮਿੱਤਰਤਾਈ ਸ਼ਮਸ਼ਾਨ ਭੂਮਿਕਾ ਥਾਈਂ ਹੈ, ਗਾਹਾਂ ਕੋਈ ਨਹੀਂ ਜਾਂਦਾ। ਅੱਗੇ ਤਾਂ ਇਸ ਦੇ ਕਰਮਾਂ ਨਾਲ ਵਾਸਤਾ ਪੈਣਾ ਹੈ। ਕਰਮ ਨਾ ਕੀਤੋ ਮਿਤ, ਆਪਣੇ ਕਰਮਾਂ ਨੂੰ, ਯਾਨੀ ਚੰਗੇ ਸ਼ੁਭ ਕਰਮ, ਨਾਮਦਾਨ, ਇਸ਼ਨਾਨ, ਇਹਨਾਂ ਦਾ ਸੰਗ੍ਰਹਿ ਨਾ ਕੀਤਾ, ਇਹਨਾਂ ਦਾ ਮਜਮੂਆ ਇਕੱਠਾ ਨਾ ਕੀਤਾ, ਤਾਂ ਕੀ ਕੀਤਾ ਇਨਸਾਨ ਨੇ ਆ ਕੇ? ਸਾਧ ਸੰਗਤ, ਦੁਨੀਆ ਚਾਰ ਦਿਹਾੜੇ ਦੀ ਹੈ। ਇਹ ਵੀ ਨਹੀਂ ਕੋਈ ਕਹਿ ਸਕਦਾ ਕਿਸ ਵੇਲੇ ਸਰੀਰ ਵਿੱਚੋਂ ਪ੍ਰਾਣ ਨਿਕਲ ਜਾਂਦੇ। ਕਿਸੇ ਨੂੰ ਕੋਈ ਇਲਮ ਨਹੀਂ ਇਸ ਗੱਲ ਦਾ ਵੀ ਕਿਤਨੀ ਆਯੂ ਹੈ। ਅਤੇ ਇਸ ਗੱਲ ਦਾ ਵਿਚਾਰ ਕਰਦਾ ਹੋਇਆ ਸਿਆਣਾ ਆਦਮੀ ਸੋ ਇੱਥੇ ਸੁਖ ਸ਼ਾਂਤੀ ਨਾਲ ਆਪਣੇ ਸਮੇਂ ਨੂੰ ਗੁਜ਼ਾਰਨ ਦੀ ਕੋਸ਼ਿਸ਼ ਕਰਦਾ ਹੈ। ਉਸ ਦਾ ਉਪਾਅ ਸਤਸੰਗਤ, ਹਰੀ ਜਸ ਭਜਨ ਹੀ ਹੈ ਔਰ ਅਗੰਤ ਨੂੰ ਵੀ ਸਵਾਰਨ ਦਾ ਇਹੀ ਕੁਛ ਉਪਾਅ ਹੈ। ਤਾਂ ਤੇ ਸਾਨੂੰ ਗੁਰੂ ਬਾਬਾ ਜੀ ਨੇ ਹੀ ਦੱਸਿਆ, ਅਬ ਕਲੂ ਆਇ ਆਇ ਕੋ ਨਾਮ ਬੋਵੋ ਬੋਵੋ, ਆਂਧ ਉਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ, ਇਹ ਦੱਸਿਆ। ਤਾਂ ਤੇ ਇਸ ਗੱਲ ਨੂੰ ਅਮਲ ਵਿੱਚ ਲਿਆ ਕੇ ਜਨਮ ਸਫਲਾ ਕਰਨ ਦੀ ਕੋਸ਼ਿਸ਼ ਕਰੋ। ਹੁਣ ਗੁਰੂ ਸਤੋਤਰ ਪੜ੍ਹੋ।